Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਅੱਜ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੇ ਭਖਦੇ ਮੁੱਦਿਆਂ ਤੇ, ਲੇਕਿਨ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਸਵਾਤੀ ਮਾਲੀਵਾਲ ਦੇ ਮੁੱਦੇ ਤੇ ਵੀ ਜਿਹੜੀ ਵੀਡੀਓ Viral ਹੋ ਰਹੀ ਹੈ ਉਸ ਦਾ ਕੀ ਹੈ ਸੱਚ। ਇਸ ਦੇ ਨਾਲ ਹੀ ਗੱਲ ਕਰਾਂਗੇ ਵੀ ਲੁਧਿਆਣਾ ਹਲਕਾ ਇਸ ਟਾਈਮ ਪੰਜਾਬ ਦਾ ਹੌਟ ਹਲਕਾ ਬਣਿਆ ਹੋਇਆ ਤੇ ਕੀ ਹੈ ਇਸ ਦੀ ਨਵੀਂ ਅਪਡੇਟ। ਇਸ ਦੇ ਨਾਲ ਹੀ ਗੱਲ ਕਰਾਂਗੇ ਵੀ ਕਿਸਾਨਾਂ ਨੇ 21 ਤਰੀਕ ਨੂੰ ਮਹਾਪੰਚਾਇਤ ਰੱਖੀ ਹੈ ਤਾਂ ਤਿਆਰੀਆਂ ਉਸ ਦੀਆਂ ਕਿਵੇਂ ਚੱਲਦੀਆਂ ਨੇ। ਇਸ ਦੇ ਨਾਲ ਹੀ ਹੋਰ ਵੀ ਕਈ ਚੋਣ ਸਰਗਰਮੀਆਂ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਾਰੇ ਪੰਜਾਬੀਆਂ ਦਾ ਤੇ ਦਰਸ਼ਕਾਂ ਦਾ ਵੀ ਧੰਨਵਾਦ।
ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀ ਇਸ ਟਾਈਮ ਸਵਾਤੀ ਮਾਲੀਵਾਲ ਦਾ ਮੁੱਦਾ ਬਹੁਤ ਭਖਿਆ ਹੋਇਆ। ਹੁਣ ਇੱਕ ਵੀਡੀਓ ਵੀ ਨਵੀਂ ਜੋ ਹੈ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ, ਇਸ ਟਾਈਮ ਆਪਾਂ ਕਹੀਏ ਨੈਸ਼ਨਲ ਮੀਡੀਆ ਤੇ ਚੱਲ ਰਹੀ ਹੈ। ਹਾਲਾਂਕਿ ਇਸ ਵੀਡੀਓ ਦੀ vasda punjab ਵੀ ਪੁਸ਼ਟੀ ਨਹੀਂ ਕਰਦਾ, ਮਗਰ ਇਹ ਕਿਹਾ ਜਾ ਰਿਹਾ ਕਿ ਇਸ ਵੀਡੀਓ 'ਚ ਸਵਾਤੀ ਮਾਲੀਵਾਲ ਹੀ ਹੈ ਤੇ ਜਿਹੜਾ ਅਰਵਿੰਦ Kejriwal ਦਾ ਪੀਏ ਹੈ ਜਿਸ ਦੇ ਨਾਲ ਮੁੱਦਾ ਇਹ ਭਖਿਆ, ਉਹ ਵੀਡੀਓ ਦੱਸੀ ਜਾ ਰਹੀ। ਕੀ ਹੈ ਪੂਰਾ ਸੱਚ ਇਸ ਵੀਡੀਓ ਦਾ?
ਇਸ ਵੀਡੀਓ ਦੇ ਗੱਲ ਕਰਨ ਤੋਂ ਪਹਿਲਾਂ ਆਪਾਂ ਇਸ ਮੁੱਦੇ ਦੀ ਗੱਲ ਕਰ ਲਈਏ ਵੀ ਕਿਉਂਕਿ ਸਵਾਤੀ ਮਾਲੀਵਾਲ ਦਾ ਜਿਹੜਾ ਮੁੱਦਾ ਅੱਜ ਦੇਸ਼ 'ਚ ਸਭ ਤੋਂ ਵੱਡਾ, ਖਾਸ ਕਰ ਚੋਣਾਂ ਦੇ ਦਿਨਾਂ 'ਚ ਸਭ ਤੋਂ ਵੱਡਾ ਮੁੱਦਾ ਹੈ।
ਬਿਲਕੁਲ।
ਔਰ ਗੱਲ ਕਰੀਏ ਤਾਂ ਸਭ ਤੋਂ ਇਸ ਮੁੱਦੇ ਨੂੰ ਲੈ ਕੇ ਕਈ ਸਵਾਲ, ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਜੀਤ, ਸਭ ਤੋਂ ਵੱਡੀ ਗੱਲ ਹੈ ਕਿ aam aadmi party ਇਸ ਮੁੱਦੇ 'ਤੇ ਖਾਮੋਸ਼ ਹੈ। ਪਾਰਟੀ ਦੀ ਖਾਮੋਸ਼ੀ ਟੁੱਟਦੀ ਹੈ ਤਾਂ ਇਹ ਜਾਂਚ ਕਿਸੇ ਪਾਸੇ ਹੋਰ ਵੀ ਜਾ ਸਕਦੀ, ਇਹ ਵੀ ਇੱਕ ਵੱਡਾ ਸਵਾਲ ਹੈ।
ਬਿਲਕੁਲ।
ਉਹਦੇ ਨਾਲ ਹੀ ਇਹ ਸਵਾਲ ਹੈ ਵੀ ਇਹ ਮੁੱਦੇ ਤੋਂ ਪਰਦਾ ਉੱਠਣਾ ਚਾਹੀਦਾ ਵੀ ਇਹ ਰਾਜਨੀਤਿਕ ਕਾਰਨ ਸੀ ਇਹਦੇ ਪਿੱਛੇ ਜਾਂ ਕੋਈ ਹੋਰ ਕਾਰਨ ਸੀ।
ਬਿਲਕੁਲ।
ਇਹਦੇ ਨਾਲ ਹੀ ਇੱਕ ਹੋਰ ਵੱਡਾ ਸਵਾਲ ਹੈ ਵੀ ਜਦੋਂ ਅਰਵਿੰਦ Kejriwal, ਜਦੋਂ ਪਹਿਲਵਾਨਾਂ, ਜਿਹੜੀਆਂ ਮਹਿਲਾ ਪਹਿਲਵਾਨਾਂ, ਉਹਨਾਂ ਦਾ ਮੁੱਦਾ ਉੱਠਦਾ ਹੈ, ਉਹਨਾਂ ਦਾ ਪੀੜਾ ਜਾਂ ਉਹਨਾਂ ਦੇ ਮੁੱਦੇ ਨੂੰ ਲੈ ਕੇ ਦਿੱਲੀ 'ਚ ਲੰਬਾ ਸੰਘਰਸ਼ ਚੱਲਦਾ, ਤਾਂ ਉਸ ਸਮੇਂ ਅਰਵਿੰਦ Kejriwal ਭਾਜਪਾ ਦੀ ਹਾਈਕਮਾਨ ਤੇ, ਚਾਹੇ ਮੋਦੀ ਨੇ ਚਾਹੇ Amit Shah ਨੇ, ਉਹਨਾਂ ਤੇ ਉਹ ਸਵਾਲ ਖੜ੍ਹੇ ਕਰਦੇ ਨੇ। ਅੱਜ ਇਸ ਮੁੱਦੇ ਤੇ, ਸਵਾਤੀ ਮਾਲੀਵਾਲ ਵਾਲੇ ਮੁੱਦੇ ਤੇ ਭਾਜਪਾ, aam aadmi party ਜਿਹੜੀ ਸੁਪਰੀਮੋ ਨੇ, ਚਾਹੇ ਅਰਵਿੰਦ Kejriwal ਨੇ, ਉਹ ਇਸ ਪਰਦੇ ਦੇ ਪਿੱਛੇ ਸੱਚ ਕੀ ਹੈ, ਕੀ ਕਾਰਨ ਨੇ, ਉਹ ਇਹ 'ਤੇ ਅਜੇ ਖਾਮੋਸ਼ ਨੇ।
ਜੀ
ਇਹ ਬੜੀ ਚਰਚਾ ਹੋ ਰਹੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮੁੱਦੇ ਤੇ ਜਦੋਂ ਸੰਜੇ ਸਿੰਘ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਆ, ਮੰਨ ਰਹੇ ਆ, ਉਹਨਾਂ ਨੇ ਇਹਦੀ ਪੁਸ਼ਟੀ ਕਰਤੀ ਵੀ ਇਹ ਘਟਨਾ ਹੋਈ ਹੈ, ਹਨਾ।
ਬਿਲਕੁਲ।
ਔਰ ਅਰਵਿੰਦ Kejriwal ਇਸ ਮੁੱਦੇ ਤੇ ਉਹ ਕਹਿ ਰਹੇ ਆ ਵੀ ਉਹ ਚਾਹੁੰਦੇ ਵੀ ਉਹਦੇ ਖਿਲਾਫ ਕਾਰਵਾਈ ਹੋਵੇ, ਸਖਤ ਕਾਰਵਾਈ ਹੋਵੇ। ਤੇ ਉਹਦੇ ਨਾਲ ਹੀ ਤੁਸੀਂ ਦੇਖ ਰਹੇ ਹੋ ਕਿ ਦੂਸਰੇ ਦਿਨ ਜਦੋਂ ਲਖਨਊ 'ਚ ਅਰਵਿੰਦ Kejriwal ਜਾ ਕੇ ਪ੍ਰੈਸ ਕਾਨਫਰੰਸ ਕਰਦੇ ਆ, ਤਾਂ ਉਹ 'ਚ ਉਹਨਾਂ ਦੇ ਜਿਹੜੇ ਪੀਏ ਨੇ ਵਿਭਵ ਕੁਮਾਰ, ਉਹ ਨਾਲ ਖੜ੍ਹੇ ਆ ਉਹਨਾਂ ਦੇ, ਹਨਾ।
ਬਿਲਕੁਲ।
ਮਤਲਬ ਹਾਂ, ਇਹ ਮੀਡੀਆ ਤੇ ਬਹੁਤ, ਹਾਂ
ਵਿਰੋਧੀਆਂ ਵੱਲੋਂ ਇਹ ਗੱਲ ਬਹੁਤ ਚੱਕੀ ਗਈ ਹੈ ਕਿ ਇੱਕ ਪਾਸੇ Kejriwal ਵੀ ਉਹਨਾਂ ਤੇ ਇੱਕ ਤਾਂ ਖਾਮੋਸ਼ੀ ਹੈ, ਇਸ ਵਿਵਾਦ ਤੇ ਕੋਈ ਬੋਲੇ ਨਹੀਂ ਹੈ, ਦੂਜੇ ਪਾਸੇ ਪੰਜਾਬ ਦੌਰਾ ਹੋਵੇ ਜਾਂ ਕਿਤੇ ਹੋਰ ਜਾਣਾ ਹੋਵੇ ਉਹ ਨਾਲ ਲੈ ਕੇ ਜਾ ਰਹੇ ਆ।
ਹਾਂ ਹਾਂ, ਉਹ ਨਾਲ ਨਜ਼ਰ ਆ ਰਿਹਾ। ਇਹ ਸਵਾਲ ਨੇ, ਹਨਾ। ਜੇ ਇਸ ਮਾਮਲੇ ਦੀਆਂ ਪਰਤਾਂ ਖੁੱਲ੍ਹਣ ਦੀ ਗੱਲ ਕਰੀਏ ਤਾਂ ਉਹ ਪਰਤਾਂ ਖੁੱਲ੍ਹ ਚੁੱਕੀਆਂ ਨੇ।
ਜਿਹੜੇ ਹੈਗੇ ਸਵਾਤੀ ਮਾਲੀਵਾਲ, ਉਹਨਾਂ ਵੱਲੋਂ ਪੁਲਿਸ ਨੂੰ ਬਿਆਨ ਦੇ ਦਿੱਤੇ ਗਏ ਆ, ਵਿਭਵ ਦੇ ਖਿਲਾਫ ਜਿਹੜੀ FIR ਦਰਜ ਹੋ ਚੁੱਕੀ ਹੈ, ਹਨਾ।
FIR ਜੀ,
ਤੇ FIR ਦੇ ਨਾਲ ਨਾਲ ਜਿਹੜੇ ਉੱਥੋਂ ਦੇ ਐਡੀਸ਼ਨਲ ਪੁਲਿਸ ਕਮਿਸ਼ਨਰ ਨੇ ਪ੍ਰਮੋਦ ਕੁਮਾਰ, ਉਹਨਾਂ ਨੇ 4 ਘੰਟੇ ਜਾ ਕੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਉਹਨਾਂ ਦੇ ਘਰੇ ਜਾ ਕੇ, ਹਨਾ, ਉਹਨਾਂ ਨਾਲ ਕੀ ਹੈ ਮਾਮਲੇ ਦਾ ਸੱਚ। ਭਾਵੇਂ ਇਹ ਪਰਤਾਂ ਆਉਣ ਵਾਲੇ ਦਿਨਾਂ 'ਚ ਸਾਰੀਆਂ ਖੁੱਲ੍ਹ ਜਾਣੀਆਂ ਨੇ, ਪਰ aam aadmi party ਜਿਹੜੀ ਕਹਿ ਲਓ ਰਾਈਟ ਟੂ ਇਨਫੋਰਮੇਸ਼ਨ ਦੀ ਹਾਮੀ ਹੈ, ਹਨਾ, ਉਹ ਇਸ ਮਾਮਲੇ ਤੇ ਕਿਉਂ ਚੁੱਪ ਹੈ?
ਬਿਲਕੁਲ,
ਇਹ ਬੜਾ ਵੱਡਾ ਇੱਕ ਸਵਾਲ ਹੈ, ਹਨਾ। ਤੇ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ, ਜੇ ਸਵਾਤੀ ਮਾਲੀਵਾਲ ਦੀ ਗੱਲ ਕਰ ਲਈਏ, ਉਹਨਾਂ ਦੇ ਸਿਆਸੀ ਜੀਵਨ ਦੀ ਗੱਲ ਕਰ ਲਈਏ, ਜਾਂ ਉਹ ਕਿੱਥੋਂ ਸ਼ੁਰੂਆਤ ਕਰਦੇ ਨੇ, ਜਾਂ ਵਿਭਵ ਕੁਮਾਰ ਉਹ ਕੌਣ ਹੈ, ਉਹਨਾਂ ਬਾਰੇ ਵੀ ਗੱਲ ਕਰ ਲਈਏ, ਤਾਂ ਜੇ ਇਹ ਦੋਵੇਂ ਜਿਹੜੇ ਚਿਹਰੇ ਨੇ ਜਿਨ੍ਹਾਂ ਬਾਰੇ ਟਕਰਾਅ ਦੀ ਗੱਲ ਆ ਰਹੀ ਹੈ ਜਾਂ ਜਿਨ੍ਹਾਂ ਉਹ 'ਤੇ ਦੋਸ਼ ਲੱਗ ਰਹੇ ਆ ਕਿ ਉਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ, ਇਸ ਮਾਮਲੇ ਜਿਹੜਾ ਮਾਮਲਾ ਵੀ ਦਰਜ ਹੋਇਆ, ਉਹ ਮਹਿਲਾਵਾਂ ਦੇ ਖਿਲਾਫ, ਔਰਤਾਂ ਦੇ ਖਿਲਾਫ ਹਿੰਸਾ ਦਾ ਮਾਮਲਾ ਦਰਜ ਹੋਇਆ ਹਨ।
ਬਿਲਕੁਲ
ਔਰ ਸਵਾਤੀ ਜਿਹੜੀ ਹੈਗੀ ਉਹ ਉਹਦੇ ਨਾਲ ਜਿਹੜੇ ਵਿਭਵ ਨੇ, ਇਹ ਦੋਵੇਂ 2005 ਚ ਜਦੋਂ aam aadmi party ਦੀ ਸ਼ੁਰੂਆਤ ਹੁੰਦੀ ਹੈ, ਜਾਂ ਸਵਾਤੀ ਦੀ ਗੱਲ ਕਰੀਏ ਤਾਂ ਉਹ ਤਾਂ ਅੰਨਾ ਹਜ਼ਾਰੇ ਦੀ ਜਿਹੜੀ 23 ਮੈਂਬਰੀ ਟੀਮ ਹੈ, ਉਹ ਉਹਦੇ ਉਹ ਮੈਂਬਰ ਰਹੇ ਆ।
ਜੀ,
ਔਰ ਉਸ ਤੋਂ ਬਾਅਦ ਜਦੋਂ ਸਿਸੋਦੀਆ ਦੇ ਥਰੂ ਜਿਹੜੇ ਮੰਤਰੀ ਨੇ ਦਿੱਲੀ ਦੇ, ਉਹਨਾਂ ਦੇ ਥਰੂ ਹੀ ਉਹ ਇਹ Kejriwal ਦੇ ਸੰਪਰਕ ਚ ਆਉਂਦੇ ਆ, ਚਾਹੇ ਉਹ ਸਵਾਤੀ ਹੈ ਚਾਹੇ ਦੂਜੇ ਵਿਭਵ ਨੇ।
ਜੀ ਜੀ,
ਔਰ ਉਸ ਸਮੇਂ ਤੋਂ ਲੈ ਕੇ ਲਗਾਤਾਰ ਪਾਰਟੀ ਨਾਲ ਜੁੜੇ ਹੋਏ ਆ। ਦਿੱਲੀ 'ਚ ਸਰਕਾਰ ਬਣਦੀ ਹੈ ਤਾਂ ਉੱਥੋਂ ਦੇ ਇਹ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਵੀ ਰਹੇ ਆ ਸਵਾਤੀ, ਹੈ ਨਾ।
ਬਿਲਕੁਲ,
ਔਰ ਵੱਡੀ ਗੱਲ ਹੈ ਕਿ ਜਦੋਂ ਮਹਿਲਾ ਪਹਿਲਵਾਨਾਂ ਦਾ ਮੁੱਦਾ ਉੱਠਿਆ ਔਰ ਉਸ ਮੁੱਦੇ 'ਚ ਬੜੀ ਸਖਤ ਲੜਾਈ ਲੜਦੇ ਰਹੇ ਮਹਿਲਾਵਾਂ ਦੇ ਹੱਕ 'ਚ, ਔਰ ਇਹਨਾਂ ਨੇ ਇੱਕ ਡਿਟੇਲ ਦਿੱਤੀ ਹੈ ਕਿੰਨੇ ਵੱਡੀ ਗਿਣਤੀ ਹੈ ਜਿਹੜੀਆਂ ਮਹਿਲਾਵਾਂ ਜਾਂ ਬੱਚਿਆਂ ਦੇ ਮਾਮਲਿਆਂ 'ਚ ਇਹਨਾਂ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਲੜਾਈ ਲੜੀ ਹੈ। ਪਰ ਅੱਜ ਜਦੋਂ ਉਹਨਾਂ ਦਾ ਮੁੱਦਾ ਹੈ, ਉਹਨਾਂ ਦੇ ਪੀੜੇ ਦਾ ਮੁੱਦਾ ਕਹਿ ਲਓ, ਤਾਂ ਉੱਥੇ aam aadmi party ਵੀ ਚੁੱਪ ਹੈ, Kejriwal ਚੁੱਪ ਨੇ।
ਬਿਲਕੁਲ,
ਔਰ ਦੇਖਿਆ ਜਾਵੇ ਤਾਂ ਜੇ ਆਉਣ ਵਾਲੇ ਦਿਨਾਂ 'ਚ ਇਹ ਵੀ ਹੋ ਰਿਹਾ ਵੀ ਇਹ ਚੁੱਪੀ ਦਾ ਕਾਰਨ ਇਹ ਹੈ ਕਿਉਂਕਿ ਉੱਥੇ ਚੋਣਾਂ ਨੇ 25 ਮਈ ਨੂੰ ਆ ਦਿੱਲੀ 'ਚ, ਜਿਹੜਾ ਗੇੜ ਆ 25 ਮਈ ਵਾਲੇ ਗੇੜ 'ਚ ਹੈ ਨਾ, ਉਦੋਂ ਬਾਅਦ 'ਚ ਪੰਜਾਬ 'ਚ ਚੋਣਾਂ ਨੇ।
ਬਿਲਕੁਲ
ਇਹ ਵੀ ਸੋਚਿਆ ਜਾ ਰਿਹਾ ਵੀ ਚਰਚਾ ਹੋ ਰਹੀ ਹੈ ਵੀ ਇਹ ਚੋਣਾਂ 'ਤੇ ਇਹਦਾ ਅਸਰ ਨਾ ਪਵੇ ਵੀ ਤਾਂ, ਪਰ ਅਜੇ ਟਾਈਮ ਬਹੁਤ ਪਿਆ, ਸਮਾਂ ਬਹੁਤ ਪਿਆ, ਇਸ ਮੁੱਦੇ 'ਤੇ ਜਵਾਬਦੇਹੀ ਤਾਂ ਹੋਣੀ ਚਾਹੀਦੀ ਹੈ ਔਰ ਜਵਾਬ ਦੇਣਾ ਚਾਹੀਦਾ ਹੈ, ਖਾਸ ਕਰ ਅਰਵਿੰਦ Kejriwal ਨੂੰ ਇਸ ਮੁੱਦੇ 'ਤੇ ਜਵਾਬ ਦੇਣਾ ਚਾਹੀਦਾ ਹੈ ਨਾ।
ਬਿਲਕੁਲ
ਉਹਨਾਂ ਦੇ ਘਰ 'ਚ ਇਹ ਘਟਨਾ ਹੋਈ ਹੈ, ਵੱਡੀ ਗੱਲ ਇਹ ਹੈ
ਬਿਲਕੁਲ। ਵਿਪਕਸ਼ ਵੀ ਇਹੀ ਗੱਲ ਬਹੁਤ ਚੱਕ ਰਿਹਾ ਕਿ ਇੱਕ ਪਾਸੇ aam aadmi party ਦੀ ਗੱਲ ਹੁੰਦੀ ਹੈ ਵੀ ਆਮ ਲੋਕਾਂ ਦੀ ਗੱਲ ਕਰਦੇ ਆ, ਦੂਜੇ ਪਾਸੇ ਉਹਨਾਂ ਦੇ ਘਰ 'ਚ ਇੰਨੀ ਵੱਡੀ ਘਟਨਾ ਹੈ ਤਾਂ ਕਿਉਂ ਹਾਲੇ ਤੱਕ ਕੋਈ ਬਿਆਨ ਨਹੀਂ ਆ ਰਿਹਾ?
ਘਰ 'ਚ ਏਡੀ ਵੱਡੀ ਘਟਨਾ ਹੁੰਦੀ ਹੈ। ਹਾਂ, ਇਹੀ ਸਵਾਲ ਆ ਨਾ, ਇੱਥੋਂ ਤੱਕ ਕਿ ਵਿਰੋਧੀ ਧਿਰਾਂ ਇਸ ਮੁੱਦੇ ਤੇ ਅਰਵਿੰਦ Kejriwal ਨੂੰ ਘੇਰਦੀਆਂ ਵੀ ਆ ਵੀ ਉਹ ਵੀ ਘਰ 'ਚ ਮੌਜੂਦ ਸੀ ਜਦੋਂ ਇਹ ਘਟਨਾ ਹੋਈ, ਫਿਰ ਜੇ ਉਹ ਮੌਜੂਦ ਸੀ ਤਾਂ ਐਡੀ ਵੱਡੀ ਘਟਨਾ ਹੁੰਦੀ ਹੈ ਤਾਂ ਉਹਨਾਂ ਨੇ ਦਖਲ ਕਿਉਂ ਨਹੀਂ ਦਿੱਤਾ?
ਬਿਲਕੁਲ, ਬਿਲਕੁਲ,
ਔਰ ਇਹੀ ਗੱਲ ਆ ਵੀ ਜੇ ਇਹਦੀ ਜਾਂਚ ਖੁੱਲ੍ਹਦੀ ਹੈ ਤੇ ਮਤਲਬ ਡੂੰਘੀ ਜਾਂਚ ਚੱਲਦੀ ਹੈ ਤੇ ਇਹ ਕਿਤੇ ਜਾਂਚ ਜਾਂ ਇਹ ਉਧਰ ਨੂੰ ਨਾ ਚਲੀ ਜਾਵੇ, ਅਰਵਿੰਦ Kejriwal ਵੱਲ ਨੂੰ ਵੀ ਜਾ ਸਕਦੀ ਹੈ, ਇਹ ਵੀ ਇੱਕ ਸਵਾਲ ਆ।
ਹੂੰ
ਪਰ ਇਹ ਸਮਾਂ ਦੱਸੂਗਾ। ਦੇਖੋ, ਅੱਜ ਦੀ ਡੇਟ 'ਚ ਇਹ ਮੁੱਦਾ ਜਿਹੜਾ ਬਹੁਤ ਭਖਿਆ ਹੋਇਆ ਮੁੱਦਾ, ਔਰ ਇਸ ਮੁੱਦੇ ਤੇ ਜਿਹੜੀ ਹੈ aam aadmi party ਉਹ ਘਿਰੀ ਹੋਈ ਹੈ, ਚਾਹੇ ਉਹ ਦਿੱਲੀ 'ਚ ਹੈ, ਚਾਹੇ ਪੰਜਾਬ 'ਚ ਹੈ, ਚਾਹੇ ਦੇਸ਼ 'ਚ ਹੈ।
ਹੂੰ
ਔਰ ਇਹ ਇੱਕ ਪਾਰਟੀ ਲਈ ਵੱਡੀ ਚੁਣੌਤੀ ਵਾਲਾ ਮੁੱਦਾ, ਔਰ ਇਸ ਮੁੱਦੇ ਨੂੰ ਲੁਕਾਉਣ ਲਈ, ਛੁਪਾਉਣ ਲਈ ਜਾਂ ਇਹ 'ਤੇ ਕਿਸੇ ਤਰ੍ਹਾਂ ਦੀ ਉਹ ਲਿਪਾ ਪੋਚੀ, ਹਾਂ ਲਿਪਾ ਪੋਚੀ ਕਰਨ ਦੀ ਬਜਾਏ, ਜਿਸ ਤਰ੍ਹਾਂ ਪਹਿਲੇ ਦਿਨ ਵੀ ਹੋਇਆ, ਔਰ ਉਹਨਾਂ ਨੇ ਜਿਹੜੇ ਫੋਨ ਕੀਤੇ ਆ Kejriwal ਦੇ ਘਰ ਤੋਂ Swati ਨੇ, ਜਾਂ ਉਹ ਥਾਣੇ ਵੀ ਗਏ ਆ, ਉਹ ਗੱਲ ਤੇ ਵੀ ਇੱਕ ਵਾਰੀ ਪਰਦਾ ਹੀ ਪੈ ਗਿਆ ਸੀ ਭਾਵੇਂ ਉਸ ਤੋਂ ਹਾਂ, ਪਰ ਉਸ ਤੋਂ ਬਾਅਦ ਇਹ ਸਾਰੀ ਗੱਲ ਖੁੱਲੀ ਆ।
ਬਿਲਕੁਲ। ਪਰਦਾ ਪਾਉਣ ਲਈ, ਬਿਲਕੁਲ। ਹੂੰ ਹਾਂ, ਵੀ ਸ਼ਾਇਦ ਇਹ ਪ੍ਰੋਪਗੈਂਡਾ ਜਾਂ ਕੁਛ
ਆਉਣ ਵਾਲੇ ਦਿਨ ਹਾਂ ਉਹਨਾਂ ਨੇ ਤਾਂ ਸਾਰੀ ਪੁਸ਼ਟੀ ਕਰਤੀ ਹੈ ਨਾ ਵੀ ਘਟਨਾ ਹੋਈ ਆ।
ਵੀ ਜੋ ਸੰਜੇ ਸਿੰਘ ਨੇ ਇੱਕ ਵਾਰ ਪੁਸ਼ਟੀ ਕਰਤੀ ਫਿਰ ਉਹ ਗੱਲ ਪੱਕੀ।
ਜੇ ਘਟਨਾ ਹੋਈ ਹੈ ਤਾਂ ਫਿਰ ਉਹਨਾਂ ਨੂੰ ਨਾਲ ਲੈ ਕੇ ਕਿਉਂ ਘੁੰਮ ਰਹੇ ਆ, ਹਨਾ? ਤੇ ਉਹਨੂੰ ਪਾਸੇ ਹਟਾਉਣਾ ਚਾਹੀਦਾ ਜਿਹੜਾ ਪੀਏ ਆ। ਕਹਿਣ ਦਾ ਮਤਲਬ ਹੈ ਵੀ ਇਹਨੂੰ ਦੱਬਿਆ ਨਹੀਂ ਜਾ ਸਕਦਾ ਇਸ ਮਾਮਲੇ ਨੂੰ। aam aadmi party ਨੂੰ ਇਸ ਮਾਮਲੇ ਤੇ ਸਖਤ ਕਾਰਵਾਈ ਲਈ ਔਰ ਉਹ ਉਹਨਾਂ ਦੇ ਮਾਲੀਵਾਲ ਦੇ ਹੱਕ 'ਚ ਜਿਹੜਾ ਇੱਕ ਲਹਿਰ ਖੜੀ ਕਰਕੇ ਜਾਂ ਉਹਨਾਂ ਦੇ ਹੱਕ 'ਚ ਤੁਰਨਾ ਚਾਹੀਦਾ, ਔਰ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ।
ਬਿਲਕੁਲ।
ਜੇ ਕਹਿਣ ਵੀ ਚੋਣਾਂ ਲੰਘਾ ਕੇ ਕਰਾਂਗੇ ਜਾਂ ਇਸ ਮਾਮਲੇ ਨੂੰ ਉਦੋਂ ਤੱਕ ਦੱਬ ਕੇ ਰੱਖ ਲਾਂਗੇ, ਹੁਣ ਇਹ ਮਾਮਲਾ ਦੱਬਿਆ ਨਹੀਂ ਜਾਣਾ।
ਹੂੰ
ਇਸ ਮਾਮਲੇ ਦਾ ਜਿਹੜਾ ਸੱਚ ਹੈ, ਕਿਉਂਕਿ ਲੋਕਾਂ ਦਾ ਵੀ ਇੰਟਰਸਟ ਆ ਵੀ ਇਹ ਮਾਮਲੇ ਦਾ ਸੱਚ ਜਿਹੜਾ ਸਾਹਮਣੇ ਆਉਣਾ ਚਾਹੀਦਾ। ਔਰ ਆਉਣ ਵਾਲੇ ਦਿਨਾਂ 'ਚ, ਕਿਉਂਕਿ ਅੱਜ ਵੀ ਜਿਹੜੀ ਤੁਸੀਂ ਵੀਡੀਓ ਦੀ ਗੱਲ ਕੀਤੀ ਹੈ, ਉਹ ਵੀਡੀਓ ਜਾਰੀ ਹੋਈ ਹੈ, ਪਰ vasda punjab ਇਸ ਵੀਡੀਓ ਦੀ ਕੋਈ ਪੁਸ਼ਟੀ ਨਹੀਂ ਕਰਦਾ ਵੀ ਉਹ ਵੀਡੀਓ ਇਹੀ ਆ।
ਜੀ।
ਪਰ ਸਾਰੇ ਨੈਸ਼ਨਲ ਮੀਡੀਏ ਤੇ ਜਾਂ ਹੋਰ ਪਾਸੇ ਅੱਜ ਇਹ ਵੀਡੀਓ ਇੱਕਦਮ ਘੁੰਮੀ ਹੈ, ਜਿੱਥੇ ਉਹ ਘਰ 'ਚ ਆਪਸ ਵਿੱਚ ਉਹ ਮਤਲਬ ਇੱਕ ਦੂਜੇ ਨੂੰ ਬੋਲਦੇ ਨਜ਼ਰ ਆ ਰਹੇ।
ਹੂੰ ਹੂੰ ਭਿੜਦੇ ਨਜ਼ਰ ਵੀ ਆ ਰਹੇ
ਹਾਂ, ਮਾਲੀਵਾਲ ਵੀ ਉੱਥੇ ਉਹ ਹੈਗੇ ਨੇ ਜਾਂ ਉਹ ਬੜੇ ਤਿੱਖੇ ਸ਼ਬਦ ਬੋਲ ਰਹੇ ਆ, ਹਨਾ।
ਜੀ।
ਪਰ ਉਹ ਵੀਡੀਓ ਦਾ ਆਪਾਂ ਪੁਸ਼ਟੀ ਨਹੀਂ ਕਰ ਸਕਦੇ ਸੱਚ ਕੀ ਹੈ।
ਹੂੰ
ਨੈਸ਼ਨਲ ਮੀਡੀਆ ਨੇ ਵੀ ਇਹੀ ਕਿਹਾ ਵੀ ਇਹਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਜਿੰਨਾ ਚਿਰ ਇਹਦੀ ਪੁਸ਼ਟੀ ਉਹ ਪੀਏ ਵਿਭਵ ਪਾਸੋਂ ਜਾਂ ਮਾਲੀਵਾਲ ਪਾਸੋਂ ਨਹੀਂ ਹੁੰਦੀ, ਹਨਾ। ਇਹ ਵੀਡੀਓ ਲੱਗਦਾ ਹੈ ਉਹ ਖੜੇ ਵੀ ਲੱਗਦੇ ਨੇ ਵਿੱਚ, ਪਰ ਇਹਦੀ ਡਿਟੇਲ 'ਚ ਉਹ ਵੀਡੀਓ ਕੀ ਹੈ, ਜੇ ਇੰਨੀ ਕਲਿੱਪ ਬਣੀ ਹੈ ਤਾਂ ਉਹ ਲੰਬੀ ਕਲਿੱਪ ਵੀ ਹੋਊਗੀ, ਉਹ 'ਚ ਕੀ ਕੀ ਘਟਨਾ ਵਾਪਰੀ ਹੈ।
ਬਿਲਕੁਲ।
ਇਹ ਵੀ ਹੋ ਸਕਦਾ ਹੈ ਅਰਵਿੰਦ Kejriwal ਦੇ ਘਰ ਜਿੱਥੇ ਇਹ ਘਟਨਾ ਵਾਪਰਦੀ ਉੱਥੇ ਕਿਹੜਾ CCTV ਕੈਮਰੇ ਨਹੀਂ ਹੋਣਗੇ।
ਇਹ ਬੜਾ ਮੁੱਦਾ CCTV ਦਾ ਇਸ ਟਾਈਮ।
ਹਾਂ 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 ਹਾਂ, ਕੈਮਰੇ, ਉਹ ਕੈਮਰਿਆਂ 'ਚੋਂ ਵੀ ਸੱਚ ਸਾਹਮਣੇ ਆ ਸਕਦਾ। ਔਰ ਜਦੋਂ ਘਰ 'ਚ ਰੌਲਾ ਪੈਂਦਾ ਹੈ, ਜੇ Kejriwal ਸਾਹਿਬ ਘਰ ਸੀਗੇ, ਕਿਸੇ ਦੇ ਘਰੇ ਵੀ ਰੌਲਾ ਪੈਂਦਾ ਤੇ ਉਹਨਾਂ ਨੇ ਕਿਤੇ ਆ ਕੇ ਦਖਲ ਨਹੀਂ ਦਿੱਤਾ ਹੋਊਗਾ ਵਿੱਚ, ਹੈ ਨਾ।
ਬਿਲਕੁਲ।
ਮਤਲਬ ਇਹ ਤੇ ਪਰਦਾ ਪੋਸ਼ੀ ਕਰਨ ਦੀ ਬਜਾਏ ਇਸ ਮੁੱਦੇ ਤੇ aam aadmi party ਨੂੰ ਸਾਹਮਣੇ ਆ ਕੇ ਸਾਰੀ ਜਿਹੜੀ ਅਸਲੀਅਤ ਹੈ ਉਹ ਲੋਕਾਂ 'ਚ ਲਿਆਉਣੀ ਚਾਹੀਦੀ ਹੈ। ਔਰ ਲੋਕਾਂ 'ਚ ਆਉਣ ਤੋਂ ਬਾਅਦ ਜਿਹੜੇ ਜੇ ਉਹ ਦੋਸ਼ੀ ਨੇ, ਜਿਹੜੇ ਵਿਭਵ ਨੇ, ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਲਈ ਪੁਲਿਸ ਨੂੰ ਕਹਿ ਲਓ ਉੱਥੋਂ ਦੇ, ਜਾਂ ਉੱਥੋਂ ਦੇ ਮਹਿਲਾ ਕਮਿਸ਼ਨ, ਜਿਹੜਾ ਕੌਮੀ ਮਹਿਲਾ ਕਮਿਸ਼ਨ ਨੇ ਵੀ ਉਹਨਾਂ ਨੂੰ ਨੋਟਿਸ ਕੀਤਾ, ਤਾਂ ਉਹਨਾਂ ਨੂੰ ਸਹਿਯੋਗ ਵੀ ਕਰਨਾ ਚਾਹੀਦਾ ਜੀ।
ਹੂੰ ਜੀ। ਇਸ ਟਾਈਮ ਜਿਵੇਂ ਤੁਸੀਂ ਕਾਰਵਾਈ ਦੀ ਗੱਲ ਕੀਤੀ ਜਾਂ ਆਪਾਂ ਵਿਭਵ ਦੀ ਗੱਲ ਕੀਤੀ, ਤਾਂ ਉਹ ਇੱਕ ਹੋਰ ਵਿਪਕਸ਼ ਜੋ ਹੈ ਚਰਚਾ ਚੱਕ ਰਿਹਾ, ਮੁੱਦਾ ਚੱਕ ਰਿਹਾ ਕਿ 2007 'ਚ ਇੱਕ ਵਾਰ ਵਿਭਵ ਤੇ ਕ੍ਰਿਮੀਨਲ ਕੇਸ ਹੋਇਆ, ਇਹ ਇਸ ਟਾਈਮ ਸੁਰਖੀਆਂ 'ਚ ਬਣਿਆ ਹੋਇਆ।
ਹਾਂ, ਨਹੀਂ ਦੇਖੋ, ਇਹ ਜਦੋਂ ਤੁਸੀਂ ਕਿਸੇ ਦਾ ਵੀ, ਜੇ ਕਿਸੇ ਸਿਆਸੀ ਲੀਡਰ ਦਾ ਕਿਸੇ ਦਾ ਵੀ ਜੀਵਨ ਫਰੋਲ ਲਓ ਨਾ, ਤੇ ਜਾਂ ਜਿਹੜੇ ਉਹਨਾਂ ਦੇ ਨਾਲ ਉਹਨਾਂ ਦਾ ਤਾਣਾ ਬਾਣਾ ਜੁੜਿਆ, ਜਿਹੜੀ ਜੁੰਡਲੀ ਹੁੰਦੀ ਹੈ, ਬਹੁਤੇ ਸਿਆਸੀ ਜਿਹੜੇ ਲੋਕ ਨੇ ਉਹਨਾਂ ਦੇ ਕੇਸ ਜਿਹੜੇ ਕ੍ਰਿਮੀਨਲ ਕੇਸ ਤਾਂ ਕਈ ਕਈ ਚੱਲਦੇ ਨੇ।
ਹਾਂ ਜੀ।
ਜੇ ਤੁਸੀਂ ਹੁਣ ਇੱਥੋਂ ਦੇ ਲੁਧਿਆਣੇ ਵਾਲੀ ਖੋਲ੍ਹ ਲਓ ਜਾਂ ਪੰਜਾਬ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਰਿਕਾਰਡ ਖੋਲ੍ਹ ਲਓ। ਰਿਕਾਰਡ ਕੀ ਖੋਲ੍ਹਣਾ, ਤੁਸੀਂ ਚੋਣ ਕਮਿਸ਼ਨ ਦੀ ਵੈਬਸਾਈਟ 'ਤੇ ਜਾ ਕੇ ਦੇਖ ਲਓ, ਉਹ ਸਾਰਿਆਂ ਦੇ ਨਾਲ ਜਿਹਦਾ ਮਰਜ਼ੀ ਫਰੋਲ ਕੇ ਦੇਖ ਲਓ, ਕਿਸੇ 'ਤੇ ਇੱਕ ਪਰਚਾ, ਕਿਸੇ 'ਤੇ ਦੋ ਪਰਚੇ, ਮਤਲਬ ਇੱਦਾਂ ਦੇ ਪਰਚੇ ਤਾਂ ਹੈਗੇ ਹੀ ਨੇ।
ਉੱਥੇ ਨਿਕਲ।
ਔਰ ਵੱਡੀ ਗੱਲ ਆ, ਇਹ ਪੰਜਾਬ ਦੀ ਨਹੀਂ, ਦੇਸ਼ ਦੀ ਇਹ ਤਰਾਸਦੀ ਹੈ ਵੀ ਜਿਹੜੇ ਕ੍ਰਿਮੀਨਲ ਲੋਕ ਨੇ ਉਹ ਭਾਰੂ ਪੈ ਗਏ ਉਹ ਰਾਜਨੀਤੀ 'ਚ, ਔਰ ਜਿਹੜੇ ਚੰਗੇ ਲੋਕ ਨੇ ਉਹ ਵੈਸੇ ਤਾਂ ਰਾਜਨੀਤੀ 'ਚ ਆਉਂਦੇ ਹੀ ਨਹੀਂ, ਜੇ ਆਉਂਦੇ ਵੀ ਆ ਤਾਂ ਉਹਨਾਂ ਨੂੰ ਹਾਸ਼ੀਏ 'ਤੇ ਧੱਕਣ ਲਈ ਇਹ ਸਾਰੇ ਇਕੱਠੇ ਹੋ ਜਾਂਦੇ ਆ, ਹੈ ਨਾ।
ਬਿਲਕੁਲ। ਬਿਲਕੁਲ। ਦਬਾਇਆ ਜਾਂਦਾ।
ਮਤਲਬ ਇਹ ਇੱਕ ਤਰਾਸਦੀ ਹੈ, ਪੰਜਾਬ ਦੀ ਨਹੀਂ ਪੂਰੇ ਦੇਸ਼ ਦੀ ਤਰਾਸਦੀ ਹੈ ਵੀ ਜਿਹੜੇ ਇਹੋ ਜਿਹੇ ਲੋਕ ਨੇ ਉਹ ਅੱਗੇ ਆਉਂਦੇ ਨੇ, ਜਾਂ ਉਹਨਾਂ ਦੇ ਨੇੜੇ ਵੀ ਜਿਹੜੇ ਜਿਹੜੇ ਹੈਗੇ ਨੇ, ਚਾਹੇ ਸੱਤਾਧਾਰੀ ਧਿਰ ਦੇ ਲੀਡਰ ਨੇ ਚਾਹੇ ਵਿਰੋਧੀ ਧਿਰ ਦੇ ਲੀਡਰ ਨੇ, ਜਿਹੜਾ ਉਹਨਾਂ ਦਾ ਨੇੜਲੀ ਦਾਇਰਾ ਹੁੰਦਾ ਉਹ 'ਚ ਵੀ ਬਹੁਤ ਗਿਣਤੀ ਲੋਕ ਇਹੋ ਜਿਹੇ ਨੇ।
ਬਿਲਕੁਲ।
ਇੱਥੋਂ ਤੱਕ ਕਿ ਪੰਜਾਬ ਦੇ ਲੀਡਰਾਂ ਦਾ ਤੁਸੀਂ ਫਰੋਲ ਕੇ ਦੇਖ ਲਓ, ਮਾਫੀਆ ਚਾਹੇ ਲੈਂਡ ਮਾਫੀਆ ਚਾਹੇ ਰੇਤ ਮਾਫੀਆ ਚਾਹੇ
ਕਿਤੇ ਨਾ ਕਿਤੇ ਲਿੰਕ ਅਪ ਨਿਕਲਦੇ ਆ।
ਡਰੱਗ ਮਾਫੀਆ, ਸਾਰੇ ਕਲੋਜ਼ ਰਹੇ ਆ।
ਹਾਂ,
ਔਰ ਬਹੁਤ ਸਾਰੇ ਲੀਡਰਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ Viral ਹੁੰਦੀਆਂ ਨੇ ਉਹਨਾਂ ਦੇ ਨਾਲ, ਹੈ ਨਾ।
ਬਿਲਕੁਲ।
ਮਤਲਬ ਕਹਿਣ ਦਾ ਮਤਲਬ ਆ ਵੀ ਜਿਹੜੇ ਇਸ ਕ੍ਰਿਮੀਨਲ ਦਾ ਹੋਊਗਾ ਉਹਨਾਂ 'ਤੇ ਪਰਚਾ ਦਰਜ, ਔਰ ਇਹਦਾ ਆਉਣ ਵਾਲੇ ਦਿਨਾਂ 'ਚ ਸਾਰੀ ਜਿਹੜੀ ਕੁੰਡਲੀ ਉਹਨਾਂ ਦੀ ਬਾਹਰ ਆ ਜਾਣੀ ਹੈ, ਹੈ ਨਾ, ਤੇ ਉਹ ਵੇਟ ਕਰ ਲਓ, ਸਭ ਕੁਛ ਹੀ ਬਾਹਰ ਆ ਹੀ ਜਾਣਾ ਜੀ।
ਜੀ। ਅੱਗੇ ਹੁਣ ਆਪਾਂ ਦਿੱਲੀ ਤੋਂ ਵਾਪਸ ਆਉਂਦੇ ਹਾਂ ਪੰਜਾਬ 'ਚ, ਗੱਲ ਕਰੀਏ ਪੰਜਾਬ ਦੇ ਸਭ ਤੋਂ ਹੌਟ ਹਲਕੇ ਲੁਧਿਆਣੇ ਦੀ, ਤਾਂ ਕੀ ਨਵੀਂ ਅਪਡੇਟ ਹੈ ਇਸ ਤੇ ਕਿੰਨਾ ਕੁ ਮੁਕਾਬਲਾ ਤਗੜਾ ਚੱਲ ਰਿਹਾ ਇਸ ਟਾਈਮ?
ਦੇਖੋ ਲੁਧਿਆਣਾ, ਇਹ ਤੁਸੀਂ ਸਹੀ ਗੱਲ ਕੀਤੀ ਹੈ, ਪੰਜਾਬ ਦਾ ਅੱਜ ਦੀ ਡੇਟ ਸਭ ਤੋਂ ਹੌਟ ਹਲਕਾ ਇਹ। ਔਰ ਪਹਿਲਾਂ ਇਹ ਸੀਗਾ ਵੀ ਪੰਜਾਬ ਦੇ ਬਠਿੰਡੇ ਹਲਕੇ 'ਤੇ ਲੋਕਾਂ ਦੀਆਂ ਬੜੀਆਂ ਨਜ਼ਰਾਂ ਕੇਂਦਰਿਤ ਸੀ, ਔਰ ਉੱਥੇ ਇਹ ਸੋਚਿਆ ਜਾ ਰਿਹਾ ਸੀ ਵੀ ਤਿੰਨ ਮਹਿਲਾਵਾਂ ਵਿਚਕਾਰ ਜਿਹੜੀ ਟੱਕਰ ਹੋਊਗੀ, ਚਾਹੇ ਉਹ ਆਪਣੇ ਸੀਗੇ harsimrat kaur badal, ਚਾਹੇ ਪਰਮਪਾਲ ਕੌਰ ਮਲੂਕਾ, ਜਾਂ ਆਪਣੇ ਲਾ ਲਓ ਵੀ ਅੰਮ੍ਰਿਤਾ ਵੜਿੰਗ, ਪਰ ਉਹ ਮੁਕਾਬਲਾ ਤਾਂ ਬਣ ਨਹੀਂ ਸਕਿਆ, ਹੈ ਨਾ, ਤੁਹਾਨੂੰ ਵੀ ਪਤਾ।
ਬਿਲਕੁਲ। ਅੰਮ੍ਰਿਤਾ ਵੜਿੰਗ, ਅੰਮ੍ਰਿਤਾ ਵੜਿੰਗ ਬਣ ਨਹੀਂ ਸਕਦਾ।
ਔਰ ਰਾਜਾ ਵੜਿੰਗ ਜੇ ਲੁਧਿਆਣੇ ਆ ਗਿਆ ਤਾਂ ਉੱਥੋਂ ਵਾਲਾ ਮੁਕਾਬਲਾ ਇੱਥੇ ਲਿਆਇਆ ਉਹ। ਇੱਥੇ ਹੁਣ ਜੇ ਆਪਾਂ ਗੱਲ ਕਰੀਏ, ਤੁਸੀਂ ਹੌਟ ਹਲਕੇ ਦੀ ਗੱਲ ਕੀਤੀ ਹੈ ਜਾਂ ਮੁਕਾਬਲੇ ਦੀ ਗੱਲ ਕੀਤੀ ਹੈ, ਤਾਂ ਇੱਥੇ ਹੁਣ ਮੁਕਾਬਲਾ ਜਿਹੜਾ ਉਹ ਰਾਜਾ ਵੜਿੰਗ ਤੇ ਬਿੱਟੂ ਵਿਚਕਾਰ ਨਹੀਂ ਹੈਗਾ।
ਜੀ।
ਹੁਣ ਇੱਥੇ ਮੁਕਾਬਲਾ ਜਿਹੜਾ ਰਾਹੁਲ ਗਾਂਧੀ ਤੇ Amit Shah ਵਿਚਕਾਰ ਹੋ ਗਿਆ।
ਬਿਲਕੁਲ।
ਇਹ ਸੱਚ ਹੈ ਔਰ ਅੰਦਰ ਦੀ ਇਹ ਗੱਲ ਹੈ। ਜੇ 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 ਆਪਾਂ, ਮੈਂ ਥੋੜ੍ਹੀ ਜਿਹੀ ਤੁਹਾਨੂੰ ਇਹ ਥੋੜ੍ਹਾ ਵਿਸਥਾਰ ਕਰਦਾ ਇਹਦਾ ਵੀ ਇਸ ਮੁੱਦੇ 'ਤੇ ਜੇ ਆਪਾਂ ਗੱਲ ਕਰੀਏ ਨਾ, ਕਿਉਂਕਿ ਜਦੋਂ ਰਾਜਾ ਵੜਿੰਗ ਨੂੰ ਭੇਜਿਆ ਜਾਂਦਾ ਲੁਧਿਆਣੇ 'ਚ, ਬਿੱਟੂ ਛੱਡ ਕੇ ਜਾਂਦਾ ਕਾਂਗਰਸ ਨੂੰ, ਔਰ ਬੜਾ ਕਹਿ ਲਓ ਅੰਦਰ ਖਾਤੇ ਬਿੱਟੂ ਬੜਾ ਨੇੜੇ ਸੀ ਰਾਹੁਲ ਦੇ, ਰਾਹੁਲ ਨੂੰ ਝਟਕਾ ਲੱਗਦਾ, ਔਰ ਰਾਹੁਲ ਗਾਂਧੀ ਰਾਜਾ ਵੜਿੰਗ ਨੂੰ ਸਪੈਸ਼ਲ ਇੱਥੇ ਭੇਜਦੇ ਆ।
ਇਹਦੇ ਨਾਲ ਇੱਕ ਹਾਂ ਜੀ। ਬਿਲਕੁਲ। ਬਿਲਕੁਲ।
ਇਹ ਤਾਂ ਗੱਲ ਕਲੀਅਰ ਆ ਨਾ। ਉਹ ਰਾਜਾ ਵੜਿੰਗ ਥਾਂ ਥਾਂ 'ਤੇ ਬੋਲਦਾ ਵੀ ਮੈਨੂੰ ਰਾਹੁਲ ਨੇ ਭੇਜਿਆ। ਔਰ ਇਹਦੇ ਨਾਲ ਹੀ ਰਾਹੁਲ ਗਾਂਧੀ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਕਹਿੰਦੇ ਇੱਕ ਗੱਲ ਕਹੀ ਸੀ, ਉਹਦੀ ਪੁਸ਼ਟੀ ਵੀ ਅੰਦਰ ਖਾਤੇ ਹੋਈ ਹੈ ਬਈ ਬਿੱਟੂ ਮੈਨੂੰ ਲੋਕ ਸਭਾ 'ਚ ਦਿਖਣਾ ਨਹੀਂ ਚਾਹੀਦਾ।
ਹੂੰ ਹੂੰ
ਵੀ ਉਹਨੂੰ ਰੋਕਣ ਲਈ ਤੁਸੀਂ ਜੋ ਮਰਜ਼ੀ ਕਰੋ ਪੰਜਾਬ 'ਚ, ਮਤਲਬ ਭਾਵ ਉਹਨੂੰ ਹਰਾਉਣ ਲਈ, ਹਨਾ।
ਹਰਾਉਣ ਲਈ ਤਾਂ ਹੀ ਪੰਜਾਬ ਪ੍ਰਧਾਨ ਨੂੰ ਭੇਜਿਆ।
ਹਾਂ, ਪ੍ਰਤਾਪ ਬਾਜਵਾ ਤੁਸੀਂ ਸੁਣਿਆ ਹੋਊ, ਜਦੋਂ ਆ ਕੇ ਉਹ ਪ੍ਰੈਸ ਕਾਨਫਰੰਸ ਕਰਦੇ ਆ ਤਾਂ ਉਹਨਾਂ ਨੇ ਕਿਹਾ ਸੀ ਵੀ ਮੈਂ ਦਾਰਾ ਸਿੰਘ ਆ ਰਾਜਨੀਤੀ ਦਾ ਤੇ ਮੇਰੇ ਤੋਂ ਪਹਿਲਾਂ ਇਹ ਉਹਦੇ ਨਾਲ ਲੜੂਗਾ ਬਿੱਟੂ ਨੇ, ਕਿਉਂਕਿ ਉਹਨੂੰ ਚੈਲੰਜ ਕੀਤਾ ਸੀ ਨਾ ਪ੍ਰਤਾਪ ਬਾਜਵੇ ਨੂੰ, ਹਨਾ।
ਹਾਂ, ਬਿਲਕੁਲ।
ਔਰ ਉਹਨਾਂ ਨੇ ਇਹ ਗੱਲ ਕਹੀ ਵੀ ਮੇਰੀ ਸਪੈਸ਼ਲ ਇਹ ਡਿਊਟੀ ਲੱਗੀ ਆ, ਪ੍ਰਤਾਪ ਬਾਜਵੇ ਨੇ ਕਿਹਾ ਰਾਹੁਲ ਨੇ ਮੇਰੀ ਡਿਊਟੀ ਲਾਈ ਹੈ ਵੀ ਇਹਨੂੰ ਰੋਕਣਾ। ਔਰ ਇਹ ਗੱਲ ਜਿਹੜੀ ਹੈ ਕਹਿੰਦੇ ਆ ਬਿੱਟੂ, ਕਿਉਂਕਿ ਬਿੱਟੂ ਵੀ ਹਰ ਯਤਨ ਕਰ ਰਿਹਾ ਔਰ ਅਮਿਤ ਸ਼ਾਹ ਤੱਕ ਉਹਦੀ ਅਪਰੋਚ ਆ, ਬੜਾ ਪਹਿਲਾਂ ਤੋਂ ਹੀ ਉਹ ਨੇੜੇ ਸਮਝਿਆ ਜਾਂਦਾ ਉਹਦੇ ਅਮਿਤ ਸ਼ਾਹ ਦੇ, ਹਨਾ।
ਬਿਲਕੁਲ ਬਿਲਕੁਲ।
ਔਰ ਇਹ ਪਤਾ ਲੱਗਿਆ ਵੀ ਉਹਨਾਂ ਨੇ ਜਾ ਕੇ ਰੋਣਾ ਆਪਦਾ ਉੱਥੇ ਰੋਇਆ ਉਹਨਾਂ ਕੋਲੇ।
ਹੂੰ
ਬਿੱਟੂ ਨੇ ਕਿਹਾ ਵੀ ਮੇਰੇ ਤਾਂ ਖਿਲਾਫ ਇੱਦਾਂ ਦੀ ਉੱਥੇ ਹੋ ਰਹੀ ਹੈ ਤੇ ਮੇਰੀ ਸਪੋਰਟ ਕਰੋ।
ਹੂੰ
ਔਰ ਉਹ ਕਹਿੰਦੇ ਆ ਵੀ ਉਹਨਾਂ ਨੇ ਉਹਨੂੰ ਭਰੋਸਾ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਡਟ ਕੇ ਲੜੋ, ਜੇ ਰਾਹੁਲ ਉਹਦੇ ਨਾਲ ਆ ਤਾਂ ਮੈਂ ਵੀ, ਜਾਂ ਭਾਜਪਾ ਦੀ ਹਾਈ ਕਮਾਨ ਵੀ ਤੁਹਾਡੇ ਨਾਲ ਆ।
ਬਿਲਕੁਲ।
ਔਰ 20 ਤੋਂ ਬਾਅਦ ਇੱਥੇ ਜਿਹੜਾ ਲੁਧਿਆਣੇ 'ਚ ਉਹਨਾਂ ਨੇ ਖੁਦ ਵੀ ਉਹਨਾਂ ਨੇ ਕਿਹਾ ਮੈਂ ਵੀ ਆਵਾਂਗਾ, ਨਾਲ ਇਹ ਵੀ ਕਿਹਾ ਵੀ ਅਦਿੱਤਿਆ ਜੋਗੀ, ਹਾਂ ਉਹ ਵੀ ਆਉਣਗੇ ਹੋ ਸਕਦਾ, ਕਿਉਂਕਿ ਬਿੱਟੂ ਵੀ ਤੁਸੀਂ ਸੁਣਿਆ ਹੋਊਗਾ ਉਹ ਵੀ ਕਹਿ ਰਹੇ ਵੀ ਉਹਨਾਂ ਨੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਉਹਨਾਂ ਦੇ ਦੌਰੇ ਲਈ ਵੀ ਰੱਖਿਆ ਹੈ ਨਾ, ਜਾਂ ਉਹਨਾਂ ਨੂੰ ਵੀ ਸੱਦਾ ਦਿੱਤਾ, ਜਾਂ ਅੱਜ ਸੁਨੀਲ ਜਾਖੜ ਨੇ ਵੀ ਜਿਹੜੀ ਚਿੱਠੀ ਲਿਖੀ ਹੈ ਹਾਂ ਜੋਗੀ ਜੀ ਨੂੰ, ਉਹਨੂੰ ਬੁਲਾਇਆ ਵੀ ਇੱਥੇ ਆ ਕੇ ਤੁਸੀਂ ਲੁਧਿਆਣੇ 'ਚ ਖਾਸ ਕਰਕੇ ਵਿਜ਼ਿਟ ਕਰੋ, ਹੈ ਨਾ, ਕਿਉਂਕਿ ਇੱਥੇ ਕਾਫੀ ਵੋਟ ਆ ਯੂਪੀ ਨਾਲ ਸੰਬੰਧਿਤ ਜਿਹੜੀ ਪੰਜਾਬ ਦੀ ਕਹਿ ਲਓ, ਉਹ ਕਰਕੇ ਬੁਲਾਇਆ।
ਯੋਗੀ ਦੇ ਯੂਪੀ ਦੇ ਮੁੱਖ ਮੰਤਰੀ। ਹੂੰ ਹੂੰ ਚਿੱਠੀ ਪਾਈ, ਬਿਲਕੁਲ। ਹੂੰ ਬਿਲਕੁਲ
ਔਰ ਉਹ ਇਹ ਜਿਹੜੀ ਆਪਾਂ ਗੱਲ ਕਰਦੇ ਪਏ ਸੀ ਵੀ ਰਾਜੇ ਤੇ ਉਹਦੇ ਜਿਹੜੀ ਹੈ ਉੱਪਰਲੀ ਲੜਾਈ ਬਣ ਗਈ ਆ ਹੁਣ, ਹੈ ਨਾ।
ਬਿਲਕੁਲ।
ਤੇ ਇਹਦੇ ਨਾਲ ਜੇ ਇਹ ਦੋਵਾਂ ਧਿਰਾਂ ਦੀ ਇੱਕ ਲੜਾਈ ਹੈ, ਕਈ ਵਾਰੀ ਲੜਾਈ 'ਚ ਬਾਜੀ ਤੀਜਾ ਮਾਰ ਜਾਂਦਾ ਹੁੰਦਾ, ਸਮਝ ਗਏ ਨਾ, ਕਿਉਂਕਿ ਇਹਨਾਂ ਦੀ ਤਾਂ ਆਪਸੀ ਇੱਕ ਜਾਤੀ ਲੜਾਈ ਬਣ ਗਈ ਨਾ, ਸਰੀਕੇਬਾਜ਼ੀ ਹੋ ਗਈ ਦੋਨਾਂ ਦੀ, ਕਈ ਵਾਰੀ ਤੀਜਾ ਬਾਜੀ ਮਾਰ ਜਾਂਦਾ ਹੁੰਦਾ।
ਇਹ ਵੀ ਹੁੰਦਾ, ਬਿਲਕੁਲ। ਹਾਂ, ਬਿਲਕੁਲ।
ਇੱਥੇ ਮੁਕਾਬਲਾ ਜੇ ਦੇਖੀਏ ਚੌਕੋਨਾ ਮੁਕਾਬਲਾ, aam aadmi party ਦੇ ਵੀ ਪੱਪੀ ਪਰਾਸ਼ਰ ਕਮਜ਼ੋਰ ਨਹੀਂ ਹੈਗੇ ਇੱਥੇ, ਕਿਉਂਕਿ aam aadmi party ਦਾ ਜੇ ਸ਼ਹਿਰੀ ਕੇਡਰ ਆ ਉਹਦੇ ਨਾਲ ਨਾਲ ਪਿੰਡਾਂ 'ਚ ਵੀ ਉਹਨਾਂ ਦਾ ਕੇਡਰ ਆ।
ਹੂੰ ਜੀ।
ਔਰ ਵੱਡੀ ਗੱਲ ਹੈ ਕਿ ਚਾਹੇ ਦਾਖੇ ਹਲਕੇ ਦੀ ਗੱਲ ਕਰ ਲਈਏ, ਇੱਥੇ ਕੰਗ ਸਾਹਿਬ ਹੈ ਜਾਂ ਬੀਬੀ ਦੀ, ਚਲੋ ਉੱਥੇ ਆਪਾਂ ਜਗਰਾਉਂ 'ਚ ਨਹੀਂ ਐਡੀ ਸਥਿਤੀ ਮਜ਼ਬੂਤ ਕਹਿ ਸਕਦੇ, ਜਾਂ ਗਿੱਲ 'ਚ ਕਹਿ ਲਓ, ਜਾਂ ਸ਼ਹਿਰ 'ਚ ਉਹਨਾਂ ਦਾ ਆਪਦਾ ਹਲਕਾ ਪੱਪੀ ਦਾ, ਜਾਂ ਹੋਰ ਹਲਕਾ, ਕਿਉਂਕਿ aam aadmi party ਦਾ ਕੇਡਰ ਹੈ, ਸੱਤਾ 'ਚ aam aadmi party, ਮਤਲਬ ਤੀਜਾ ਵੀ ਕਈ ਵਾਰੀ ਬਾਜੀ ਮਾਰ ਜਾਂਦਾ ਹੁੰਦਾ।
ਹੂੰ ਜੀ, ਬਿਲਕੁਲ।
ਜੇ akali dal ਦੀ ਵੀ ਗੱਲ ਕਰ ਲਈਏ, akali dal ਵੀ ਜਿਹੜੇ ਦਿਹਾਤੀ ਹਲਕੇ ਨੇ, ਦਿਹਾਤੀ ਹਲਕਿਆਂ 'ਚ akali dal ਵੀ ਮਜ਼ਬੂਤ ਹੈ, ਸਮਝ ਗਏ ਨਾ।
ਹੂੰ ਬਿਲਕੁਲ।
ਮਤਲਬ ਇਸ ਤਰ੍ਹਾਂ ਦੀ ਲੜਾਈ ਹੈ। ਪਰ ਇਹ ਜ਼ਰੂਰ ਹੈ ਕਿ ਇਹਨਾਂ ਦੋਵਾਂ ਤਰ੍ਹਾਂ 'ਚ ਕਾਂਗਰਸ ਤੇ ਭਾਜਪਾ 'ਚ ਜਿਹੜੀ ਲੜਾਈ ਬਹੁਤ ਜ਼ਿਆਦਾ ਤਿੱਖੀ ਹੋ ਰਹੀ ਹੈ, ਤਿੱਖੀ ਹੋ ਰਹੀ ਹੈ।
ਤਿੱਖੀ ਹੋ ਰਹੀ।
ਔਰ ਹਾਈ ਕਮਾਨ ਦੀਆਂ ਦੋਨੇ ਧਿਰਾਂ ਨਾਲ ਸੰਬੰਧਿਤ ਜਿਹੜੀ ਹਾਈ ਕਮਾਨ ਹੈ, ਕੌਮੀ ਲੀਡਰਸ਼ਿਪ ਹੈ ਜਿਹੜੀ ਪਾਰਟੀਆਂ ਦੀ, ਉਹ ਇੱਥੇ ਧਿਆਨ ਜ਼ਰੂਰ ਕੇਂਦਰਿਤ ਕਰ ਰਹੀਆਂ, ਹੈ ਨਾ। ਔਰ ਜਿਹੜੀ ਤੁਸੀਂ ਬਿੱਟੂ ਬਾਰੇ ਉਹ
ਜਿਵੇਂ ਤੁਸੀਂ ਹੁਣ ਜ਼ਿਕਰ ਕੀਤਾ ਵੀ ਉੱਧਰੋਂ ਹਾਈ ਕਮਾਨ ਵੀ ਧਿਆਨ ਰੱਖ ਰਹੀ ਹੈ ਜਾਂ ਮੁਕਾਬਲਾ ਚੌਕਣਾ। ਹੁਣ ਪਿੱਛੇ ਆਪਾਂ ਦੇਖਿਆ ਬੀਤੇ ਦਿਨੀ ਜਿਹੜੇ ਬੈਂਸ ਬ੍ਰਦਰਸ ਨੇ ਲੁਧਿਆਣੇ ਤੋਂ, ਉਹ ਵੀ ਕਾਂਗਰਸ 'ਚ ਸ਼ਾਮਲ ਹੋਏ ਨੇ। ਰਾਹੁਲ ਗਾਂਧੀ ਨੇ ਆਪ ਉਹਨਾਂ ਨੂੰ ਹਨਾ ਨਿੱਘਾ ਸਵਾਗਤ ਦਿੱਤਾ। ਤੇ ਇਸ ਤੋਂ ਬਾਅਦ ਕੀ ਲੱਗਦਾ ਵੀ ਲੁਧਿਆਣੇ ਦੀ ਸਿਆਸਤ ਹੋਰ ਭਖੂਗੀ ਜਾਂ ਕਾਂਗਰਸ ਹੋਰ ਮਜ਼ਬੂਤ ਹੋਊਗੀ?
ਦੇਖੋ, ਇਹ ਤਾਂ ਗੱਲ ਹੈ ਵੀ ਰਾਜਾ ਵੜਿੰਗ ਜਦੋਂ ਬਿੱਟੂ ਇਹਨਾਂ ਦੇ ਆਉਣ ਨਾਲ, ਬੈਂਸ ਭਰਾਵਾਂ ਦੇ ਆਉਣ ਨਾਲ ਬਹੁਤ ਇੱਕ ਚੱਲਿਆ ਵੀ ਰਾਜਾ ਵੜਿੰਗ ਨੂੰ ਬੜੀ ਮਜ਼ਬੂਤੀ ਮਿਲੀ ਹੈ।
ਹੂੰ
ਇੱਕ ਇਹ ਵੀ ਮਤਲਬ ਲੋਕਾਂ 'ਚ ਇਹ ਗੱਲ ਹੈਗੀ ਹੈ, ਜਦੋਂ ਤੁਸੀਂ ਕਿਸੇ ਮੀਡੀਆ 'ਤੇ ਜਾਂ ਕਿਤੇ ਵੀ ਚਰਚਾ ਕਰਦੇ ਹੋ ਤਾਂ ਇੱਦਾਂ ਹੁੰਦਾ ਵੀ ਰਾਜਾ ਵੜਿੰਗ ਮਜ਼ਬੂਤ ਆ, ਭਾਵੇਂ ਚਰਚਾ 'ਚ ਸੱਚ ਵੀ ਹੁੰਦਾ ਹੈ, ਕਿਉਂਕਿ ਲੋਕਾਂ ਦੀਆਂ ਗੱਲਾਂ 'ਚ ਇਹ ਸੱਚ ਵੀ ਹੁੰਦਾ। ਪਰ ਜੇ ਕਈ ਵਾਰੀ ਇਹ ਵੀ ਹੁੰਦਾ ਵੀ ਤੁਹਾਨੂੰ ਨਾ, ਕਿਉਂਕਿ ਉਹ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦਾ ਨਾਂ ਵੱਡਾ, ਨਾਂ ਵੱਡਾ ਕਰਕੇ ਵੀ ਕਈ ਵਾਰੀ ਤੁਹਾਨੂੰ ਲੱਗਦਾ ਹੁੰਦਾ ਵੀ ਉਹ ਭਾਰੂ ਨੇ, ਪਰ ਜਦੋਂ ਤੁਸੀਂ ਫਰੋਲਦੇ ਹੋ, ਜੇ ਆਪਾਂ ਬੈਂਸ ਭਰਾਵਾਂ ਦੀ ਗੱਲ ਕਰ ਲਈਏ ਵੀ ਬੈਂਸ ਭਰਾ ਗਏ ਆ, ਤੇ ਬੈਂਸ ਭਰਾਵਾਂ ਦੇ ਜਾਣ ਨਾਲ ਜਿਹੜਾ ਅੰਦਰ ਖਲਾਰਾ ਪੈ ਗਿਆ ਕਾਂਗਰਸ 'ਚ, ਲੁਧਿਆਣਾ ਸ਼ਹਿਰ 'ਚ ਬਹੁਤ ਵੱਡਾ ਖਲਾਰਾ ਪਿਆ ਹੋਇਆ।
ਬਿਲਕੁਲ। ਹੂੰ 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 ਬਿਲਕੁਲ।
ਆਸ਼ੂ ਜਿਹੜੇ ਪੂਰੀ ਤਿਆਰੀ ਕਰਕੇ ਬੈਠੇ ਸੀ ਲੁਧਿਆਣਾ ਸੀਟ ਤੋਂ, ਲਿਆ ਕੇ ਪੈਰਾਸ਼ੂਟ ਰਾਹੀਂ ਰਾਜਾ ਵੜਿੰਗ ਤਾਰਤਾ, ਉਹ ਉਦੋਂ ਹੀ ਨਾਰਾਜ਼ ਸੀ, ਉਹਨਾਂ ਦੀ ਪਤਨੀ ਦਾ ਬਿਆਨ ਵੀ ਦੇਤਾ ਸੀ, ਤੁਹਾਨੂੰ ਯਾਦ ਹੋਊਗਾ ਨਾ।
ਹੂੰ ਬਿਲਕੁਲ ਬਿਲਕੁਲ।
ਤੇ ਹੁਣ ਜਿਹੜਾ ਬੈਂਸ ਭਰਾਵਾਂ ਦੇ ਜਾਣ ਨਾਲ ਜਿਹੜੀ ਇੱਥੋਂ ਦੀ ਲੀਡਰਸ਼ਿਪ ਹੈ, ਕਿਉਂਕਿ ਬੈਂਸ ਭਰਾਵਾਂ ਦੇ ਜਿਹੜਾ ਰਾਜਨੀਤੀ ਕਰਨ ਦਾ ਸਟਾਈਲ ਬੜਾ ਵੱਖਰਾ, ਉਹ ਹਮੇਸ਼ਾ ਭਾਰੂ ਪੈ ਕੇ ਰਾਜਨੀਤੀ ਕਰਦੇ ਆ।
ਹੂੰ
ਤੇ ਜਿਹੜੀ ਇੱਥੋਂ ਦੇ ਚ ਆਪਣੇ ਲੀਡਰਸ਼ਿਪ ਹੈ ਉੱਥੋਂ ਦੀ, ਉਹ 'ਚ ਆਸ਼ੂ ਹੈ ਜਾਂ ਹੋਰ ਆ, ਉਹਨਾਂ ਨੂੰ ਇਹ ਲੱਗਦਾ ਪਿਆ ਹੁਣ ਤਾਂ ਆਸ਼ੂ ਤਾਂ ਫਿਰ ਤੀਜੇ ਨੰਬਰ 'ਤੇ ਚਲਿਆ ਗਿਆ ਨਾ।
ਬਿਲਕੁਲ ਫਰਕ ਪੈ ਗਿਆ ਹਾਂ,
ਜੇ ਦੇਖੀਏ ਰਾਜਾ ਵੜਿੰਗ ਇੱਕ ਤੇ ਦੋ ਤੇ ਬੈਂਸ ਭਰਾ ਆ ਗਏ, ਕਿਉਂਕਿ ਹਾਂ ਕਿਸੇ ਟਾਈਮ ਉਹ ਜਦੋਂ ਸਰਕਾਰ ਰਹੀ ਆ ਤਾਂ ਉਹ ਲੁਧਿਆਣੇ ਦੇ ਕਰਤਾ ਧਰਤਾ ਰਹੇ ਆ ਆਸ਼ੂ, ਹੈ ਨਾ।
ਤੀਜੇ ਤੇ ਫਿਰ ਆਸ਼ੂ ਹੈ। ਬਿਲਕੁਲ।
ਤੇ ਇਹਦਾ ਮਤਲਬ ਆ ਵੀ ਅੰਦਰ ਖਾਤੇ ਬਹੁਤ ਸਾਰੀ ਤੋੜ ਫੋੜ ਹੋਣ ਦੀ ਵੀ ਸੰਭਾਵਨਾ, ਔਰ ਇਹ ਵੀ ਹੈ ਵੀ ਭਾਜਪਾ ਹੋ ਸਕਦਾ ਕੋਈ ਵੱਡੀ ਸੰਨ ਵੀ ਲਾ ਜੇ ਕਾਂਗਰਸ 'ਚ, ਇਹ ਬੜੀਆਂ ਚਰਚਾਵਾਂ ਚੱਲਦੀਆਂ ਪਈਆਂ, ਕਿਉਂਕਿ ਤੋੜ ਫੋੜ ਤਾਂ ਹਰ ਰੋਜ਼ ਹੋ ਰਹੀ ਹੈ, ਹਰ ਰੋਜ਼ ਇੱਧਰੋਂ ਕੋਈ ਉਡਾਰੀ ਦੂਜੇ ਪਾਸੇ ਮਾਰ ਰਿਹਾ, ਕੋਈ ਕਿੱਧਰ ਜਾ ਰਿਹਾ, ਔਰ ਜਿਉਂ-ਜਿਉਂ ਚੋਣਾਂ ਨੇੜੇ ਆਉਣੀ ਹੈ, ਦਿਨ ਨੇੜੇ ਆਉਣਾ, ਕਿਉਂਕਿ ਭਾਜਪਾ ਬੜਾ ਇੰਟਰਸਟ ਦਿਖਾ ਰਹੀ ਆ ਔਰ ਵੱਡੇ ਚਿਹਰੇ ਜਿਹੜੇ ਉਹ ਟੁੱਟਦੇ ਵੀ ਨਜ਼ਰ ਆਉਂਦੇ ਆ।
ਹੂੰ ਬਿਲਕੁਲ। ਹੂੰ ਬਿਲਕੁਲ
ਔਰ ਲੁਧਿਆਣੇ ਦੀ ਵੀ ਇੱਕ ਚਰਚਾ ਹੋਈ ਸੀ, ਅੱਜ ਹੀ ਆਪਾਂ ਚਰਚਾ ਕਰ ਰਹੇ ਹਾਂ, ਕੱਲ੍ਹ ਦੀ ਕੋਈ ਗੱਲ ਆ ਵੀ ਇੱਥੋਂ ਦਾ ਵੀ ਇੱਕ ਬੜੀ ਵੱਡੀ ਚਰਚਾ ਹੋਈ ਸੀ ਵੀ ਇੱਕ ਵੱਡਾ ਚਿਹਰਾ ਕੋਈ ਹੋਰ ਵੀ ਜਾ ਸਕਦਾ ਲੁਧਿਆਣੇ ਸ਼ਹਿਰ ਦਾ, ਹੈ ਨਾ।
ਜੀ।
ਔਰ ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਪਿੰਡਾਂ 'ਚ ਵੀ ਸ਼ੁਰੂ ਕਰਤਾ ਭਾਜਪਾ ਨੇ, ਹੈ ਨਾ।
ਜੀ।
ਔਰ ਕਰਨ ਵੜਿੰਗ ਹੈ ਜਿਹੜਾ ਦਾਖੇ ਹਲਕੇ 'ਚ ਸੰਦੀਪ ਸੰਧੂ ਦਾ ਬੜਾ ਰਾਈਟ ਹੈਂਡ ਸਮਝਿਆ ਜਾਂਦਾ ਸੀ, ਉਹ ਛੱਡ ਕੇ ਚਲਿਆ ਗਿਆ ਭਾਜਪਾ 'ਚ, ਹੈ ਨਾ।
ਹੂੰ
ਹੋਰ ਛੋਟੇ ਲੈਵਲ 'ਤੇ ਵੀ ਹੈਗੇ ਆ, ਜਿਵੇਂ ਉਹ ਆਪਣੇ ਹਰਮਨ ਕਲਾਰ ਹੈ ਜਾਂ ਹੋਰ ਕਈ ਚਿਹਰੇ ਨੇ।
ਕਈ ਹੋਰ ਲੋਕਲ ਲੀਡਰ ਵੀ ਕਾਂਗਰਸ ਦੇ ਭਾਜਪਾ 'ਚ ਗਏ।
ਹਾਂ, ਉਹ ਲੀਡਰ ਗਏ ਆ, ਤੋੜ ਫੋੜ ਹੋਈ ਆ, ਕਾਂਗਰਸ ਨੂੰ ਜਿਹੜਾ ਝਟਕਾ ਲੱਗਦਾ।
ਜੀ
ਜੇ ਜਗਰਾਉਂ 'ਚ ਵੀ ਆਪਾਂ ਗੱਲ ਕਰ ਲਈਏ ਤਾਂ ਕਈ ਕੌਂਸਲਰ ਨੇ ਜਿਹੜੇ ਉਹ ਛੱਡ ਕੇ aam aadmi party ਚਲੇ ਗਏ ਇਹਦੇ ਆਪਣੇ ਕਾਂਗਰਸ ਦੇ।
ਜੀ
ਮਤਲਬ ਇਹ ਆ ਵੀ ਵੱਡਾ ਨਾਂ ਕਰਕੇ ਆਪਾਂ ਨੂੰ ਕਈ ਵਾਰੀ ਲੱਗਦਾ ਹੁੰਦਾ, ਪਰ ਹੈ ਮੁਕਾਬਲੇਬਾਜ਼ੀ ਹੈ। ਔਰ akali dal ਵੀ ਮਜ਼ਬੂਤ ਹੈ, aam aadmi party ਵੀ ਮਜ਼ਬੂਤ ਹੈ, ਚੌਕੋਣਾ ਮੁਕਾਬਲਾ ਚੌਕੋਣਾ ਹੀ ਹੈ, ਪਰ ਇਹਨਾਂ ਦੀ ਜਿਹੜੀ ਆਪਸੀ ਸਰੀਕੇਬਾਜ਼ੀ ਜ਼ਰੂਰ ਇੱਥੇ ਬਹੁਤ ਜ਼ਿਆਦਾ, ਔਰ ਦੋਨੇ ਇੱਕ ਦੂਜੇ ਨੂੰ ਪਲਟੀ ਦੇਣ ਲਈ ਅੱਜ ਹੁਣ ਜੇ ਦੇਖਿਆ ਜਾਵੇ ਤਾਂ ਦਾਖੇ ਹਲਕੇ 'ਚ ਪਿੰਡਾਂ 'ਚ ਵੀ ਬਿੱਟੂ ਨੇ ਆਪਦੀ ਉਹ ਮਜ਼ਬੂਤ ਕਰਤੀ ਹੈ। ਅਮਰੀਕ ਸਿੰਘ ਆਲੀਵਾਲ ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ ਨੇ, ਉਹ ਪਿਛਲੇ ਸਮੇਂ 'ਚ ਭਾਜਪਾ ਚਲੇ ਗਏ ਸੀ, ਉਹਨਾਂ ਨੇ ਦਾਖੇ ਹਲਕੇ ਦੀ ਕਮਾਨ ਸੰਭਾਲ ਲਈ ਹੈ, ਹਨਾ।
ਜੀ ਬਿਲਕੁਲ।
ਅੱਜ ਉਹਨਾਂ ਨੇ ਬਹੁਤ ਵੱਡਾ ਆਪਦੇ ਫਾਰਮ ਹਾਊਸ 'ਤੇ ਇੱਕ ਇਕੱਠ ਕਰਕੇ ਭਾਜਪਾ ਦਾ, ਹਾਲਾਂਕਿ ਇਹ ਸੀ ਵੀ ਬਿੱਟੂ ਦਾ ਤਾਂ ਕਿਤੇ ਇਕੱਠ ਹੋਣ ਦਿੰਦੇ ਹੀ ਨਹੀਂ ਪਿੰਡਾਂ 'ਚ ਕਿਸਾਨ ਜਥੇਬੰਦੀਆਂ, ਪਰ ਉਹ ਅਮਰੀਕ ਸਿੰਘ ਆਲੀਵਾਲ ਕਿਉਂਕਿ ਉਹ ਜਦੋਂ ਖਾੜਕੂਵਾਦ ਦਾ ਵੀ ਪੰਜਾਬ 'ਚ ਦੌਰ ਚੱਲਿਆ, ਉਦੋਂ ਵੀ ਉਹ ਕਹਿੰਦੇ ਵੀ ਗਰਮ ਦਲੀਆਂ ਨਾਲ ਸੰਪਰਕ ਕਰਕੇ badal ਸਾਹਿਬ ਦੀਆਂ ਰੈਲੀਆਂ ਰੂਲੀਆਂ ਕਰਾਉਣ ਲਈ ਰੋਲ ਅਦਾ ਕਰਦੇ ਰਹੇ ਆ।
ਹੂੰ ਬਿਲਕੁਲ ਵਿਰੋਧ ਹੀ ਹੈ। ਜੀ।
ਔਰ ਹੁਣ ਹੋ ਸਕਦਾ ਅੱਜ ਵੀ ਉਹਨਾਂ ਨੇ ਕੋਈ ਇੱਦਾਂ ਦੀ ਮਤਲਬ ਅੰਦਰ ਖਾਤੇ ਕਿਸਾਨ ਜਥੇਬੰਦੀਆਂ ਨਾਲ, ਉਹ ਸਫਲ ਹੋਏ ਅੱਜ। ਉਹ ਪਹਿਲੀ ਵਾਰੀ ਕਹਿ ਲਓ ਦਾਖੇ ਹਲਕੇ ਜੇ ਪੇਂਡੂ ਹਲਕੇ 'ਚ ਕੋਈ ਵੱਡਾ ਇਕੱਠ ਅੱਜ ਹੋਇਆ ਤਾਂ ਉਹਨਾਂ ਨੇ ਇਕੱਠ ਕੀਤਾ ਹਨ। ਔਰ ਭਾਜਪਾ ਦੀ ਇਹਨਾਂ ਦੀ ਆਪਸੀ ਲੜਾਈ ਬਹੁਤ ਸਖਤ ਹੈ, ਪਰ ਇੱਥੇ ਮੁਕਾਬਲਾ ਜਿਹੜਾ ਚੌਕੋਨਾ ਹੀ ਨਹੀਂ, ਦਰਸ਼ਨ ਸਿੰਘ ਬਰਾੜ ਦਾ ਸੁਪੁੱਤਰ ਕਮਲਜੀਤ ਸਿੰਘ ਬਰਾੜ ਵੀ ਆ, ਉਹ ਕਾਫੀ ਮਜ਼ਬੂਤ ਆ, ਉਹ ਵੀ ਪਿੰਡਾਂ 'ਚ ਵਿਚਰ ਰਿਹਾ। ਔਰ ਜਗਰਾਉਂ ਹਲਕੇ 'ਚ ਤਾਂ ਵੱਡੇ ਇਕੱਠ ਕਰ ਜੁੜ ਰਹੇ ਆ ਉਹਨਾਂ ਨਾਲ, ਔਰ ਪਿੰਡਾਂ 'ਚ ਤੁਸੀਂ ਦੇਖਿਓ ਉਹਨਾਂ ਨਾਲ ਬੜੇ ਵੱਡੇ ਇਕੱਠ ਜੁੜ ਰਹੇ ਆ। ਔਰ ਕਾਂਗਰਸ ਲਈ ਰਾਜਾ ਵੜਿੰਗ ਲਈ ਤਾਂ ਉਹ ਸਿੱਧਾ ਚੇਤਾਵਨੀ ਦਿੰਦਾ, ਚੈਲੰਜ ਕਰਦਾ ਹੈ ਨਾ।
ਬਿਲਕੁਲ
ਮੇਰੇ ਕਹਿਣ ਦਾ ਭਾਵ ਆ ਵੀ ਇੱਥੇ ਕਿਸੇ ਦੀ ਆਪਾਂ ਜਿੱਤ ਨਹੀਂ ਦੇਖ ਸਕਦੇ, ਮੁਕਾਬਲਾ ਸਖਤ ਰਹੂਗਾ।
ਬਿਲਕੁਲ
ਉੱਭਰਦਾ ਕੌਣ ਆ, ਕਿਹਦੇ ਸਿਰ ਤੇ ਤਾਜ ਸਜਦਾ, ਕੌਣ ਕਹਿ ਲਓ ਬਾਜੀ ਮਾਰਦਾ, ਉਹ ਸਮਾਂ ਹੀ ਦੱਸੂਗਾ ਜੀ।
ਬਿਲਕੁਲ। ਅੱਗੇ ਵਧਦੇ ਹਾਂ, ਗੱਲ ਕਰਦੇ ਵੀ 21 ਤਰੀਕ ਨੂੰ ਕਿਸਾਨਾਂ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ, ਤਾਂ ਕਿਵੇਂ ਚੱਲ ਰਹੀਆਂ ਤਿਆਰੀਆਂ, ਕੀ ਰਹਿਣਗੇ ਮੁੱਦੇ ਉਹ 'ਚ?
ਦੇਖੋ, ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਦੇ ਤਾਂ ਪਹਿਲਾਂ ਹੀ ਦਿੱਤੇ ਗਏ, 21 ਸਵਾਲ ਵੀ ਦਿੱਤੇ ਗਏ ਜਿਹੜੇ ਉਹਨਾਂ ਨੇ ਕਿਹਾ ਵੀ ਭਾਜਪਾ ਨੂੰ ਕਰੋ, ਹਨਾ।
ਜੀ
ਔਰ ਜੇ ਦੇਖਿਆ ਜਾਵੇ ਤਾਂ ਇਹ ਭਾਜਪਾ ਲਈ ਇੱਕ ਬਹੁਤ ਵੱਡਾ ਚੈਲੰਜ ਹੀ ਆ, ਜਾਂ ਭਾਜਪਾ ਦੇ ਕਹਿ ਲਓ ਖਿਲਾਫ ਹੀ ਹੋ ਰਹੀ ਹੈ, ਕਿਉਂਕਿ ਮੋਦੀ ਸਰਕਾਰ ਤੋਂ ਕਿਸਾਨ ਖਿਲਾਫ ਮਤਲਬ ਖਫਾ ਨੇ ਕਹਿ ਲਓ, ਚਾਹੇ ਉਹ ਪੰਜਾਬ ਦੇ ਕਿਸਾਨ ਆ, ਚਾਹੇ ਦੇਸ਼ ਦੇ ਕਿਸਾਨ ਆ, ਚਾਹੇ ਹਰਿਆਣੇ ਦੇ ਆ, ਚਾਹੇ ਰਾਜਸਥਾਨ ਦੇ ਆ, ਸਾਰੇ ਥਾਵਾਂ 'ਤੇ ਖਾਸ ਕਰ ਇਹਨਾਂ ਸਟੇਟਾਂ 'ਚ ਤਾਂ ਬਹੁਤ ਜ਼ਿਆਦਾ ਭਾਜਪਾ ਦੇ ਖਿਲਾਫ ਕਿਸਾਨ ਜਥੇਬੰਦੀਆਂ ਲੱਗੀਆਂ ਹੋਈਆਂ।
ਜੀ ਜੀ
ਔਰ ਪੰਜਾਬ 'ਚ ਤੁਸੀਂ ਹਰ ਰੋਜ਼ ਦੇਖਦੇ ਹੋ, ਔਰ ਹੁਣ ਤਾਂ ਭਾਜਪਾ ਦੇ ਨਾਲ ਨਾਲ ਸੱਤਾਧਾਰੀ ਧਿਰ ਵੀ ਹੈ, akali dal ਦੀ ਵੀ ਲੀਡਰਸ਼ਿਪ, ਉਹ ਚਾਹੇ ਸੁਖਬੀਰ ਬਾਦਲ ਹੈ, ਚਾਹੇ ਆਪਣੇ ਹੈਗੇ ਨੇ majitha, ਉਹਨਾਂ ਨੂੰ ਵੀ ਉਹਨਾਂ ਨੇ ਘੇਰ ਕੇ ਸਵਾਲ ਕੀਤੇ ਆ।
ਬਿਲਕੁਲ
ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਹਰ ਥਾਂ 'ਤੇ ਸਵਾਲ ਕਰ ਰਹੀਆਂ। ਔਰ ਇਸ ਰੈਲੀ 'ਚ ਜਿਹੜੀ ਹੋਣੀ ਆ ਮਹਾਂ ਪੰਚਾਇਤ ਹੋਣੀ ਆ, ਉਹਦੀ ਤਿਆਰੀ ਬੜੀ ਵੱਡੀ ਪੱਧਰ 'ਤੇ ਚੱਲ ਰਹੀ ਹੈ।
ਜੀ
ਪਿੰਡਾਂ 'ਚ ਜਿਹੜੀਆਂ ਕਿਸਾਨ ਜਥੇਬੰਦੀਆਂ ਇਸ ਸੰਯੁਕਤ ਕਿਸਾਨ ਮੋਰਚੇ ਸ਼ਾਮਲ ਨੇ, ਉਹ ਸਾਰੀਆਂ ਹੀ ਜਥੇਬੰਦੀਆਂ ਆਪਣੀ ਆਪਣੀ ਪੱਧਰ 'ਤੇ ਲਾਮਬੰਦੀ 'ਚ ਲੱਗੀਆਂ ਹੋਈਆਂ, ਮੀਟਿੰਗਾਂ ਕਰਦੀਆਂ ਪਈਆਂ। ਔਰ ਜਗਰਾਉਂ ਖਾਸ ਕਰਕੇ ਜਿਹੜਾ ਜਗਰਾਉਂ 'ਚ ਹੋਣੀ ਹੈ, ਇੱਥੋਂ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਇੱਥੋਂ ਦੀ ਜਿਹੜੀ ਲੀਡਰਸ਼ਿਪ ਹੈ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਮਹਿੰਦਰ ਸਿੰਘ ਕਮਾਲਪੁਰਾ, ਚਾਹੇ ਜਗਰੂਪ ਸਿੰਘ ਦੇੜਕਾ, ਆਪਣੇ ਇੰਦਰਜੀਤ ਸਿੰਘ ਜਗਰਾਉਂ ਹੈ, ਇਨਕਲਾਬੀ ਕੇਂਦਰ ਪੰਜਾਬ ਦੇ ਕਮਲਜੀਤ ਖੰਨਾ, ਪੇਂਡੂ ਮਜ਼ਦੂਰ ਯੂਨੀਅਨ ਦੇ ਅਵਤਾਰ ਤਾਰੀ ਹੈ, ਹੋਰ ਵੀ ਕਈ ਚਿਹਰੇ ਜਿਹੜੇ ਲੋਕਲ ਆ ਉਹ ਤਿਆਰੀਆਂ 'ਚ ਲੱਗੇ ਹੋਏ ਨੇ, ਕਿਉਂਕਿ ਇੱਥੇ ਮਹਾਪੰਚਾਇਤ ਹੋਣੀ ਆ, ਗਰਮੀ ਹੈ ਬਹੁਤ ਜ਼ਿਆਦਾ, ਔਰ ਇਹਦੀ ਤਿਆਰੀ ਵੀ ਕਰਨੀ ਪੈਣੀ ਹੈ।
ਜੀ ਬਿਲਕੁਲ
ਜਿਹੜੀ ਬਾਹਰੋਂ ਵੱਡੀ ਗਿਣਤੀ 'ਚ ਕਿਸਾਨਾਂ ਨੇ ਆਉਣਾ, ਉਹਨਾਂ ਲਈ ਪ੍ਰਬੰਧ ਵੀ ਕਰਨੇ ਪੈਣੇ ਆ, ਔਰ ਉਹਨਾਂ ਲਈ ਛਾਂ, ਕਿਉਂਕਿ ਧੁੱਪ 'ਚ ਬੈਠਣਾ ਬੜਾ ਔਖਾ ਇੰਨਾ ਚਿਰ ਹਨ, ਕਿਉਂਕਿ ਸਾਰੀ ਲੀਡਰਸ਼ਿਪ ਨੇ ਅਲੱਗ-ਅਲੱਗ ਉਹਨਾਂ ਨੇ ਬੋਲਣਾ, ਉਹਦਾ ਕਰਕੇ ਇੱਥੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ, ਲਾਮਬੰਦੀ ਲਈ ਵੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ, ਨਾਲ ਨਾਲ ਪ੍ਰਬੰਧਾਂ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਚੁੱਕੀਆਂ।
ਜੀ।
ਔਰ ਇਹ ਜਿਹੜੀ ਆ ਮਹਾਪੰਚਾਇਤ 'ਚ ਜਿਹੜਾ ਸੁਨੇਹਾ ਦਿੱਤਾ ਜਾਊਗਾ, ਉਹ ਤਾਂ ਚਲੋ ਖੈਰ ਉਹ ਮਤੇ ਪਾਸ ਹੋਣਗੇ, ਮਤੇ ਲੈ ਕੇ ਆਉਣਗੀਆਂ ਸੰਯੁਕਤ ਕਿਸਾਨ ਮੋਰਚੇ ਦਾ ਜਿਹੜੀ ਲੀਡਰਸ਼ਿਪ ਹੈ, ਉਹ ਕੀ ਹੋਣਗੇ ਉਹ ਸਮਾਂ ਦੱਸੂਗਾ। ਪਰ ਵੱਡੀ ਗੱਲ ਹੈ ਕਿ ਭਾਜਪਾ ਨੂੰ ਜਿਹੜੀ ਹੈ ਇਹ ਇੱਕ ਵੱਡਾ ਚੈਲੰਜ ਵੀ ਬਣੂਗੀ ਕਿਸਾਨ ਜਥੇਬੰਦੀਆਂ ਦੀ ਰੈਲੀ, ਔਰ ਇਹਦੀਆਂ ਤਿਆਰੀਆਂ ਬੜੀ ਤੇਜ਼ੀ ਨਾਲ ਚੱਲ ਰਹੀਆਂ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪੱਖ ਦੀ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਕੱਲ ਤੁਹਾਨੂੰ ਇੱਕ ਵਾਰ ਫਿਰ ਦੁਬਾਰਾ ਮਿਲਾਂਗੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।